मिनट के अंदर अंदर अपने मजमे को तितर बितर कर लें, नहीं तो आपके खिलाफ उचित कार्रवाई की जाएगी।
ਇਹ ਤਸਵੀਰਾਂ ਤੁਸੀਂ ਹਰਿਆਣਾ ਪੁਲਿਸ ਦੀਆਂ ਸ਼ੰਭੂ ਬਾਰਡਰ ਤੋਂ ਦੇਖ ਰਹੇ ਹੋ। ਤਾਂ ਘੱਗਰ ਦਰਿਆ ਤੋਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖ ਹੀ ਰਿਹਾ ਅ, ਅ, ਵੀਡੀਓ ਦੇ ਵਿੱਚ ਤੁਸੀਂ ਦੇਖਿਆ, ਖਬਰ ਦੇ ਵਿੱਚ ਤੁਸੀਂ ਦੇਖਿਆ ਕਿ ਹਰਿਆਣਾ ਪੁਲਿਸ ਵੱਲੋਂ ਕਿਵੇਂ ਕਿਹਾ ਜਾ ਰਿਹਾ ਕਿ ਇੱਥੋਂ ਤਿੱਤਰ ਬਿੱਤਰ ਹੋ ਜਾਓ। ਤੇ ਜੇਕਰ ਅ, ਐਸੇ ਤੱਕ ਜਿਵੇਂ ਅੱਜ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਆ, ਕਿ ਲੱਗਦਾ ਕਿ ਕਿਸਾਨ ਆ ਜਿਹੜੇ ਇਸ ਸ਼ੰਭੂ ਬਾਰਡਰ ਨੂੰ ਜਿਹੜਾ ਕ੍ਰਾਸ ਕਰ ਪਾਉਣਗੇ, ਅੱਗੇ ਦਿੱਲੀ ਜਾਇਆ ਜਾਵੇਗਾ ਕਿਸਾਨਾਂ ਵੱਲੋਂ? ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸਾਨ ਆ ਪਹੁੰਚ ਸਕਣਗੇ, ਦਿੱਲੀ ਦੇ ਵੱਲ ਨੂੰ ਕੂਚ ਕਰ ਸਕਣਗੇ? ਅੱਥਰੂ ਗੈਸ ਦੇ ਗੋਲੇ ਜਦੋਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਸਿਰਫ ਗਿਣਤੀ ਕਿੰਨੀ ਕੁ ਤੁਸੀਂ ਗਿ- ਅ, ਜੇਕਰ ਗਿਣਤੀ ਦੀ ਗੱਲ ਕਰੀਏ ਸੌ ਕੁ ਅ, ਲੋਕ ਹੋਣਗੇ, ਤਾਂ ਉਸ ਦੇ ਵਿੱਚ ਮੀਡੀਆ ਕਰਮਚਾਰੀ ਵੀ ਆਉਂਦੇ ਨੇ, ਤਾਂ ਮੀਡੀਆ ਕਰਮਚਾਰੀਆਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਪਾਸੇ ਹਟ ਜਾਓ ਇੱਥੋਂ। ਤੇ ਇੱਥੇ ਕੁਝ ਉਹ ਲੋਕ ਆਏ ਨੇ, ਕੁਝ ਦੇਖਣ ਦੇ ਬੈਰੀਗੇਟ ਆ ਜਿਹੜੇ ਉਹ ਦੇਖਣ ਵੱਲ ਆਏ ਨੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ ਕਿਸਾਨਾਂ ਲਈ ਕੱਲ੍ਹ ਕਿੰਨਾ ਔਖਾ ਹੋਵੇਗਾ, ਚੁਣੌਤੀ ਦਾ ਰਸਤਾ ਹੋਵੇਗਾ। ਕੀ ਕਿਸਾਨ ਇਸ ਰਸਤੇ ਨੂੰ ਪਾਰ ਕਰ ਸਕਣਗੇ ਜੋ ਇਸ ਵਾਰ ਕਿ ਹਰਿਆਣਾ ਸਰਕਾਰ ਵੱਲੋਂ ਆ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ? ਤੁਹਾਨੂੰ ਉਸ ਦੀਆਂ ਤਸਵੀਰਾਂ ਦਿਖਾਈਆਂ ਨੇ ਅਸੀਂ, ਇੱਕ ਇੱਕ ਤਸਵੀਰ ਦਿਖਾਈ ਆ। ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਪੰਜਾਬ ਦੇ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਲ- ਜਿਹੜੇ ਕਿਸਾਨ ਆ ਪੰਜਾਬ ਦੇ ਵੱਲੋਂ ਆਉਣਗੇ, ਪੰਜਾਬ ਦੇ ਕਿਸਾਨਾਂ ਵੱਲੋਂ ਇੱਧਰ ਕ੍ਰਾਸ ਕੀਤਾ ਜਾਣਾ, ਹਰਿਆਣਾ ਤੇ ਦਿੱਲੀ ਦੇ ਵੱਲ ਜਾਇਆ ਜਾਣਾ।